Simran kitchenware Faridkot. ਅੱਜ ਇਹ ਵੀਡੀਓ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਨ ਲਈ, ਸਾਡੇ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਅਸੀਂ ਨਹੀਂ ਸੋਚਿਆ ਸੀ ਕਿ ਸਾਨੂੰ ਜਿਹੜੀ ਸਾਡੀ ਸਰਬ ਲੋਹ ਦੀ ਵੀਡੀਓ ਹੈ, ਉਹਦਾ ਇੰਨਾ ਮਤਲਬ ਇੰਨਾ ਜ਼ਿਆਦਾ ਰਿਸਪੌਂਸ ਮਿਲੂਗਾ। ਰਾਜਸਥਾਨ, ਹਿਮਾਚਲ, ਮੈਂ ਕਹਿੰਦਾ ਕੋਈ ਇਹੋ ਜਿਹੀ ਆਪਣੀ ਨਾਰਥ ਇੰਡੀਅਨ ਸਟੇਟ ਨਹੀਂ ਜਿੱਥੋਂ ਸਾਨੂੰ ਇਹਦੀ ਕਾਲ ਨਾ ਆਈ ਹੋਵੇ। ਜਿਹੜੀਆਂ ਚੀਜ਼ਾਂ ਆਪਣੇ ਇਤਿਹਾਸ 'ਚ ਲਿਖੀਆਂ ਗਈਆਂ, ਸਿੱਖ ਧਰਮ ਨਾਲ ਤਾਂ ਚਲੋ ਵੈਸੇ ਹੀ ਜੁੜੀਆਂ ਹੋਈਆਂ, ਪਰ ਕੁਝ ਇਹੋ ਜਿਹੇ ਹਿੰਦੂ ਪਰਿਵਾਰਾਂ ਦਾ ਵੀ ਫੋਨ ਆਇਆ ਜਿਨ੍ਹਾਂ ਨੇ ਕਿਹਾ ਕਿ ਸਾਨੂੰ ਇਹ ਸਪੈਸ਼ਲੀ ਇਹੀ ਬਰਤਨ ਚਾਹੀਦੇ ਆ। ਕੜਾਈਆਂ ਦੇ ਇੱਕ ਨੰਬਰ ਤੋਂ ਛੇ ਨੰਬਰ ਤੱਕ ਛੇ ਸਾਈਜ਼ਸ ਹੈ। ਦੋ ਤਰ੍ਹਾਂ ਦੀ ਕੜਾਈ ਅਵੇਲੇਬਲ ਰਹੂਗੀ, ਇੱਕ ਤਾਂ ਫਲੈਟ ਤਲੇ ਵਾਲੀ, ਠੀਕ ਹੈ ਜੀ, ਇੱਕ ਤੁਹਾਡੀ ਜਿਹੜੀ ਆਪਣੀ ਕੜਾਈ ਰਹੂਗੀ ਥੱਲੋਂ ਗੋਲ, ਜਿਵੇਂ ਆਪਾਂ ਤਲਾਈ ਨੂੰ ਵੀ ਯੂਜ਼ ਕਰ ਸਕਦੇ ਹਾਂ। ਇੱਕ ਆਪਣੇ ਰਹਿਣਗੇ ਬਾਟੇ, ਬਾਟੇ ਵੀ ਤੁਸੀਂ ਚੈੱਕ ਕਰ ਸਕਦੇ ਹੋ, ਇਹਦੇ ਵਿੱਚ ਵੇਰੀਅਸ ਸਾਈਜ਼ਸ ਹੈ, ਬੱਚਿਆਂ ਲਈ ਛੋਟਾ, ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਲਈ ਵੱਡੇ। ਸੌਸਪੈਨ, ਫਰਾਈ ਪੈਨ, ਕੜਾਈ, ਕੜੇ ਤੱਕ ਵੀ ਅਵੇਲੇਬਲ ਹੈ। ਕੜੇ ਹੋਣਗੇ ਆਪਣੇ ਕੋਲੇ, ਕੜੇ ਤੁਹਾਨੂੰ ਮਿਲਣਗੇ, ਠੀਕ ਹੈ ਜੀ। ਤੁਹਾਨੂੰ ਸਾਡੇ ਕੋਲੋਂ ਫਰਾਈ ਪੈਨ ਵੀ ਅਵੇਲੇਬਲ ਮਿਲਣਗੇ। ਤੇ ਇਹਦੇ ਲਈ ਤੁਸੀਂ ਕਰਨਾ ਕੀ ਹੈ? ਹੇਠ ਲਿਖੇ ਨੰਬਰ, ਜਿਹੜਾ ਕਾਲ ਨਾਓ ਦਾ ਬਟਨ ਹੈ, ਉਹਦੇ ਤੇ ਆਊਗਾ ਤੁਹਾਨੂੰ ਨੱਬੇ ਇਕਤਾਲੀ ਸੱਤ ਇਕੱਤੀ ਸੱਤ ਤੀਹ, ਨੌਂ ਜ਼ੀਰੋ ਚਾਰ ਇੱਕ ਸੱਤ ਤਿੰਨ ਇੱਕ ਸੱਤ ਤਿੰਨ ਜ਼ੀਰੋ। ਇਹਦੇ ਤੁਸੀਂ ਕਾਲ ਕਰਕੇ ਆਪਦੀ ਰੇਟ ਲਿਸਟ ਲੈ ਸਕਦੇ ਹੋ। ਆਓ ਜੀ, ਰੇਂਜ ਲਈ ਆਉਂਦੇ ਰਹੋ ਸਿਰਫ ਤੇ ਸਿਰਫ Simran kitchen ware, near ਟਾਲਾਵਾਲਾ ਸਵੀਟਸ, ਪਾਲਿਕਾ ਬਾਜ਼ਾਰ, ਵਨੀਆ ਸਟਰੀਟ, ਫਰੀਦਕੋਟ ਦੇ ਉੱਤੇ।